ਸਤਿ ਸ੍ਰੀ ਅਕਾਲ ਜੀ। ਜੁੜ ਗਏ ਹੋ Mosam Punjab T V YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਦੋਸਤੋ, ਮੌਸਮ ਦੀ ਗੱਲਬਾਤ ਸ਼ੁਰੂ ਕਰਾਂਗੇ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਦੇ ਹੁੰਦੇ ਆਪਾਂ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਜਿਨ੍ਹਾਂ ਨੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲਿਓ, ਤਾਂ ਕਿ ਅਸੀਂ ਨਵੀਂ ਤੋਂ ਨਵੀਂ ਅਪਡੇਟ ਜਿਵੇਂ ਵੀ ਭਾਰਤੀ ਮੌਸਮ ਵਿਗਿਆਨ ਦੀਆਂ ਪ੍ਰੈਸ ਨੋਟ ਦੇ ਰਾਹੀਂ ਮਿਲਦੀ ਹੈ ਜਾਂ ਜਾਂ ਉਹਨਾਂ ਦੀਆਂ ਸੰਸਥਾਵਾਂ ਦੇ ਸੈਟਲਾਈਟਾਂ ਤੋਂ ਉੱਪਰ ਪ੍ਰਾਪਤ ਹੁੰਦੀ ਹੈ, ਉਨੀ ਕੁ ਜਾਣਕਾਰੀ ਤੁਹਾਡੇ ਤੱਕ ਸ਼ੇਅਰ ਕਰ ਦਿੰਦੇ ਹਾਂ ਅਤੇ ਉਨਾ ਕੁ ਲਾਈਵ ਹੋ ਕੇ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਦਿੰਦੇ ਹੁੰਦੇ ਹਾਂ ਕਿ ਅੱਜ ਰਾਤ ਦਾ ਮੌਸਮ ਕਿਹੋ ਜਿਹਾ ਰਹੂਗਾ ਅਤੇ ਦਿਨ ਵੇਲੇ ਕਿਹੋ ਜਿਹਾ ਰਿਹਾ ਅਤੇ ਆਉਣ ਵਾਲੇ ਦਿਨਾਂ ਵਿੱਚ ਦੋ ਦਸੰਬਰ ਤੱਕ ਕੀ ਅਪਡੇਟ ਆ ਮੌਸਮ ਦੇ ਵਿੱਚ, ਕਦੋਂ ਤੱਕ ਧੁੰਦ ਦੇ ਅਸਾਰ ਬਣ ਸਕਦੇ ਨੇ ਅਤੇ ਕਿੰਨੀ ਕੁ ਜਿਹੜਾ ਤਾਪਮਾਨ ਆਇਆ ਪਿਛਲੀ ਲੰਘੀ ਰਾਤ ਦਾ, ਤਾਂ ਉਹ ਸਾਰੀ ਗੱਲਬਾਤ ਕਰਦੇ ਹਾਂ ਅਤੇ ਵੀਡੀਓ ਨੂੰ ਸ਼ੇਅਰ ਕਰਨ ਤੋਂ ਕਰਦੇ ਹਾਂ। ਆਪਾਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੁਹਾਨੂੰ ਦਿਖਾਵਾਂਗੇ ਫਿਰ। ਅਤੇ ਜਿਵੇਂ ਕਿ ਅਸੀਂ ਅੱਜ ਦਿਨ ਵੇਲੇ ਦੇਖਿਆ, ਮੌਸਮ ਠੀਕ ਠਾਕ ਰਿਹਾ ਜੀ, ਠੰਡ ਦੇ ਵਿੱਚ ਵਾਧਾ ਹੁੰਦਾ ਹੋਇਆ ਨਜ਼ਰ ਆਇਆ ਆਪਾਂ ਨੂੰ। ਅਤੇ ਜਿਵੇਂ ਕਿ ਪਿਛਲੇ ਲੰਘੀ ਰਾਤ ਆ ਜਿਹੜੀ, ਉਹਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਤਾਪਮਾਨ ਜਿਹੜਾ ਪੰਜ ਡਿਗਰੀ ਤੋਂ ਵੀ ਥੱਲੇ ਗਿਆ, ਚਾਰ ਡਿਗਰੀ ਤੋਂ ਲੈ ਕੇ ਚਾਰ ਪੁਆਇੰਟ ਪੰਜ, ਪੰਜ ਪੁਆਇੰਟ ਇੱਕ, ਛੇ ਪੁਆਇੰਟ ਸੱਤ, ਅੱਠ ਪੁਆਇੰਟ ਨੌ, ਇਸ ਤਰ੍ਹਾਂ ਨੌ ਪੁਆਇੰਟ ਦੋ ਤੱਕ ਵੱਧ ਤੋਂ ਵੱਧ ਤਾਪਮਾਨ ਜਿਹੜਾ ਪੰਜਾਬ ਦਾ ਦਰਜ ਕੀਤਾ ਗਿਆ। ਇਸੇ ਤਰ੍ਹਾਂ ਕੁਝ ਕੁ ਖੇਤਰ ਹਰਿਆਣੇ ਦੇ ਸੀ ਜਿਨ੍ਹਾਂ ਦਾ ਤਾਪਮਾਨ ਪੰਜ ਡਿਗਰੀ, ਚਾਰ ਡਿਗਰੀ ਦੇ ਕਰੀਬ ਦਰਜ ਕੀਤਾ ਗਿਆ ਅਤੇ ਬਾਕੀ ਵੱਧ ਤੋਂ ਵੱਧ ਤਾਪਮਾਨ ਜਿਹੜਾ ਦਸ ਡਿਗਰੀ ਤੱਕ ਦਰਜ ਕੀਤਾ ਗਿਆ ਹਰਿਆਣੇ ਦਾ। ਅਤੇ ਇਸੇ ਤਰ੍ਹਾਂ ਰਾਜਸਥਾਨ ਦਾ ਵੀ ਕੁਝ ਖੇਤਰਾਂ ਦਾ ਤਾਪਮਾਨ ਜਿਹੜਾ ਨੌ ਦਸ ਡਿਗਰੀ ਤੱਕ ਜਿਹੜਾ ਦਰਜ ਕੀਤਾ ਗਿਆ ਜੀ। ਅਤੇ ਇਸੇ ਤਰ੍ਹਾਂ ਦਿਨ ਦੇ ਤਾਪਮਾਨ ਵੀ ਜਿਹੜੇ ਬਾਈ ਤੇਈ ਡਿਗਰੀ ਤੋਂ ਲੈ ਕੇ ਚੌਵੀ ਕੁ ਡਿਗਰੀ ਤੱਕ ਦਰਜ ਕੀਤੇ ਜਾ ਰਹੇ ਨੇ। ਵੱਧ ਤੋਂ ਵੱਧ ਤਾਪਮਾਨ ਜਿਹੜੇ ਪੱਚੀ ਡਿਗਰੀ ਅਤੇ ਛੱਬੀ ਡਿਗਰੀ ਦੇ ਵਿੱਚ ਵਿੱਚ ਦਰਜ ਜਿਹੜੇ ਕੀਤੇ ਜਾ ਰਹੇ ਨੇ, ਕਿਉਂਕਿ ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਠੰਡੀਆਂ ਹਵਾਵਾਂ ਨੇ ਉਹ ਚੱਲ ਪਈਆਂ ਨੇ ਅਤੇ ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਵੀ ਥੋੜ੍ਹੀ ਥੋੜ੍ਹੀ ਹੋਈ ਵੀ ਹੈ, ਜਿਹਦੇ ਨਾਲ ਠੰਡ ਦੇ ਵਿੱਚ ਹੋਰ ਵਾਧਾ ਦਿਨੋਂ ਦਿਨ ਹੁੰਦਾ ਜਾ ਰਿਹਾ ਜੀ ਅਤੇ ਤਾਪਮਾਨਾਂ ਦੇ ਵਿੱਚ ਜਿਹੜੀ ਗਿਰਾਵਟ ਹੁੰਦੀ ਜਾ ਰਹੀ ਹੈ। ਅਤੇ ਬਾਕੀ ਹੁਣ ਤੁਸੀਂ ਆਪਣਾ ਠੰਡ ਤੋਂ ਬਚਾਅ ਰੱਖਣਾ ਜੀ, ਜਿੰਨੇ ਵੀ ਸੱਜਣ ਮਿੱਤਰ ਨੇ, ਅਤੇ ਇਸ ਕਰਕੇ ਜ਼ਰੂਰ, ਕਿਉਂਕਿ ਹੁਣ ਦੇਖੋ ਸੁੱਕੀ ਠੰਡ ਹੈ, ਮੀਂਹ ਦਾ ਹਾਲਾਤ ਹਜੇ ਨੇੜੇ ਤੇੜੇ ਕਿਤੇ ਨਹੀਂ ਦਿਖਾਈ ਦੇ ਰਹੇ, ਧੁੰਦ ਵੀ ਹੈ ਜਿਹੜੀ ਉਹ ਕਦੇ ਪੈ ਜਾ ਕਰੂ, ਕਦੇ ਹਟ ਜਾ ਕਰੂ, ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਣਿਆ ਰਹੂ ਅਜੇ ਕੁਝ ਕੁ ਦਿਨ, ਕਿਉਂਕਿ ਜਿਹੜੀ ਧੁੰਦ ਆ ਉਹ ਤੁਹਾਨੂੰ ਪਤਾ ਕਿ ਖੇਤਾਂ ਨੂੰ ਪਾਣੀ ਆ ਜਿਹੜਾ ਉਹ ਆਉਣ ਜਾ ਰਿਹਾ, ਲੱਗ ਰਿਹਾ, ਤਾਂ ਉਸ ਪਾਣੀ ਲੱਗਣ ਤੋਂ ਬਾਅਦ ਜਿਹੜੀ ਧੁੰਦ ਆ ਉਹ ਤੁਹਾਨੂੰ ਪਤਾ ਰੂਪ ਧਾਰਨ ਕਰ ਲੈਂਦੀ, ਜਿਹੜੀ ਭਾਫ ਉੜੀ ਹੋਈ ਹੁੰਦੀ ਹੈ, ਅਤੇ ਉਹ ਧੁੰਦ ਦਾ ਜਿਹੜੀ ਕੁਝ ਖੇਤਰਾਂ ਵਿੱਚ ਸੰਘਣੀ ਹੋ ਜਾਂਦੀ ਹੈ, ਕੁਝ ਦੇ ਵਿੱਚ ਹਲਕੀ ਹੁੰਦੀ ਹੈ, ਜਦੋਂ ਸੂਰਜ ਨਿਕਲਦਾ ਤਾਂ ਉਹ ਧੁੰਦ ਜਿਹੜੀ ਹਟ ਜਾਂਦੀ ਹੈ। ਅਤੇ ਅਸੀਂ ਹੁਣ ਤੁਹਾਨੂੰ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ 'ਤੇ ਜੀ। ਅਤੇ ਤੁਸੀਂ ਇਸ ਸਮੇਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇਖ ਸਕਦੇ ਹੋ। ਇਹ ਪਹਾੜੀ ਖੇਤਰ ਨੇ ਜੀ, ਉੱਪਰਲੇ ਹਿੱਸੇ ਜਿਵੇਂ ਹਿਮਾਚਲ ਦੇ ਹੋ ਗਏ, ਜਾਂ ਜੰਮੂ ਦਾ ਹੋ ਗਿਆ ਖੇਤਰ, ਇੱਧਰ ਹੇਠਲੀ ਸਾਈਡ ਜਿਹੜਾ ਰਾਜਸਥਾਨ ਵਾਲਾ ਸਾਈਡ ਆ ਦੇਖ ਸਕਦੇ ਹੋ, ਅਤੇ ਥੱਲੇ ਉਦੋਂ ਯੂਪੀ, ਐਮਪੀ ਅਤੇ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਬੱਦਲਵਾਈ ਲੰਘਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਬਿਲਕੁਲ ਹਲਕਾ ਜਿਹਾ ਥੱਲੜੇ ਚਿੱਟੇ ਰੰਗ ਦੇ ਜਿਹੜੀ ਧਾਰੀ ਦਿਖਾਈ ਦੇ ਰਹੀ ਹੈ। ਅਤੇ ਇਹ ਰਾਜਸਥਾਨ ਦੇ ਵਿੱਚ ਵੀ ਅੱਜ ਕੁਝ ਕੁ ਖੇਤਰਾਂ ਵਿੱਚ ਲੰਘੀ ਹੈ ਅਤੇ ਕੱਲ੍ਹ ਨੂੰ ਵੀ ਇਹ ਲੰਘਦੀ ਹੋਈ ਨਜ਼ਰ ਆਊਗੀ। ਸਤਾਈ ਅਤੇ ਅਠਾਈ ਤਰੀਕ ਨੂੰ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਦੀ ਜਿਹੜੀ ਆਪਾਂ ਨੂੰ ਇਹ ਬੱਦਲਵਾਈ ਗੁਜ਼ਰਦੀ ਹੋਈ ਨਜ਼ਰ ਆਊਗੀ। ਅਤੇ ਹਰਿਆਣਾ, ਪੰਜਾਬ, ਦਿੱਲੀ, ਯੂਪੀ, ਐਮਪੀ ਇਹਨਾਂ ਇਲਾਕਿਆਂ ਦੇ ਵਿੱਚ ਵੀ ਜਿਹੜਾ ਮੌਸਮ ਠੀਕ ਠਾਕ ਰਹੂਗਾ, ਪਰ ਬੱਦਲਾਂ ਦੀ ਆਵਾਜਾਈ ਜਿਵੇਂ ਹਰਿਆਣੇ, ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਅਤੇ ਯੂਪੀ, ਐਮਪੀ ਦੇ ਕੁਝ ਖੇਤਰਾਂ ਦੇ ਵਿੱਚ ਦੀ ਗੁਜ਼ਰਦੀ ਹੋਈ ਨਜ਼ਰ ਆਊਗੀ ਜੀ। ਅਤੇ ਬਾਕੀ ਅਸੀਂ ਤੁਹਾਨੂੰ ਪ੍ਰੈਸ ਨੋਟ ਦੇ ਰਾਹੀਂ ਵੀ ਜਾਣਕਾਰੀ ਜਿਹੜੀ ਵੀ ਦਿਖਾਵਾਂਗੇ, ਸਾਰੀ ਜਾਣਕਾਰੀ ਸਾਂਝੀ ਕਰਾਂਗੇ ਜੀ। ਇਹ ਤੁਸੀਂ ਦੇਖ ਸਕਦੇ ਹੋ ਅਠਾਈ ਤਰੀਕ ਤੋਂ ਜਿਹੜੀ ਤਸਵੀਰ ਦਿਖਾਈ ਗਈ ਹੈ ਜੀ। ਅਠਾਈ ਤਰੀਕ ਤੋਂ ਦਸ ਤਰੀਕ ਤੱਕ ਮੌਸਮ ਬਿਲਕੁਲ ਜਿਹੜਾ ਕੋਈ ਜ਼ਿਆਦਾ ਮੀਂਹ ਵਾਲਾ ਦਿਖਾਇਆ ਨਹੀਂ ਗਿਆ। ਸਿਰਫ ਤੁਸੀਂ ਦੇਖ ਸਕਦੇ ਹੋ ਅਠਾਈ ਤਰੀਕ ਨੂੰ ਪੰਜ ਕੁ ਪਰਸੈਂਟ ਚਾਂਸ ਨੇ, ਧੁੱਪ ਨਿਕਲੀ ਹੋਈ ਆ। ਉਨੱਤੀ ਨੂੰ, ਤੀਹ ਨੂੰ ਅਤੇ ਇੱਕ ਨੂੰ ਥੋੜ੍ਹੀ ਜਿਹੀ ਬੱਦਲਵਾਈ ਫੇਰ ਬਣ ਗਈ ਹੈ, ਜਿਹੜਾ ਆਪਾਂ ਤੁਹਾਨੂੰ ਕਹਿ ਰਹੇ ਸੀ ਕਿ ਸਿਸਟਮ ਆ ਸਕਦਾ। ਅਤੇ ਉਸ ਤੋਂ ਬਾਅਦ ਇੱਕ, ਦੋ, ਤਿੰਨ ਅਤੇ ਦੋ ਅਤੇ ਤਿੰਨ ਤਰੀਕ ਨੂੰ ਵੀ ਮੌਸਮ ਦੇ ਵਿੱਚ ਹਲਕੀ ਜਿਹੀ ਬੱਦਲਵਾਈ ਦੇਖਣ ਨੂੰ ਮਿਲੂਗੀ। ਅਤੇ ਉਸ ਤੋਂ ਬਾਅਦ ਚਾਰ ਤਰੀਕ ਨੂੰ ਅਤੇ ਪੰਜ ਤਰੀਕ ਨੂੰ ਵੀ ਜਿਹੜੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਬਿਲਕੁਲ ਲਾਈਵ ਦੇ ਵਿੱਚ ਦੇਖ ਸਕਦੇ ਹੋ ਜੀ ਤਸਵੀਰਾਂ ਨੇ। ਅੱਠ ਅਤੇ ਨੌ, ਦਸ ਤਰੀਕ ਤੱਕ ਇਹ ਬੱਦਲਵਾਈ ਜਿਹੜੀ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲ ਰਹੀ ਆ। ਠੀਕ ਆ ਜੀ, ਇਹ ਸਿਸਟਮ ਦੇਖ ਸਕਦੇ ਹੋ, ਹਲਕੀਆਂ ਬੱਦਲਵਾਈਆਂ ਚਾਰ, ਪੰਜ, ਛੇ, ਸੱਤ, ਅੱਠ, ਨੌ ਤਰੀਕ ਤੱਕ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ, ਪਰ ਇਹਦੇ ਨਾਲ ਕੋਈ ਮੀਂਹ ਵਾਲੇ ਹਾਲਾਤ ਕੋਈ ਜ਼ਿਆਦਾ ਨਹੀਂ ਹੋਣਗੇ ਅਤੇ ਮੌਸਮ ਦੇ ਵਿੱਚ ਕੋਈ ਵੱਡੀ ਕਰਵਟ ਹਜੇ ਫਿਲਹਾਲ ਮੀਂਹ ਦੀ ਨਹੀਂ ਆਉਂਦੀ ਜਾਪ ਰਹੀ। ਅਤੇ ਇਹ ਦੇਖ ਸਕਦੇ ਹੋ ਤੁਸੀਂ ਇੱਥੇ ਜਿਹੜਾ ਅੱਜ ਰਾਤ ਦਾ ਸਿਸਟਮ ਦਿਖਾਇਆ ਗਿਆ ਜੀ ਇਸ ਸੈਟਲਾਈਟ ਦੇ ਵਿੱਚ, ਜਿਹੜਾ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਹ ਰਾਤ ਨੂੰ ਹਲਕੇ ਬੱਦਲ ਜ਼ਰੂਰ ਲੰਘਦੇ ਹੋਏ ਨਜ਼ਰ ਆ ਰਹੇ ਨੇ ਅਤੇ ਤਸਵੀਰ ਜਾਇਜ਼ ਜਿਹੜੀ ਦਿਖਾ ਰਿਹਾ ਮੈਂ ਤੁਹਾਨੂੰ, ਤੁਸੀਂ ਬਣੇ ਰਹੋ, ਕਿਉਂਕਿ ਜਿਹੜੀ ਸਕਰੀਨ ਸ਼ਾਟ ਹੋਣ ਦੇ ਖਿੱਚਣ ਦੇ ਕਾਰਨ ਇਹ ਇਹ ਦੇਖ ਸਕਦੇ ਹੋ ਹਲਕੇ ਜਿਹੇ ਬੱਦਲ ਕੁਝ ਕੁ ਖੇਤਰਾਂ ਦੇ ਵਿੱਚ ਦੀ ਜ਼ਰੂਰ ਅੱਜ ਵੀ ਲੰਘਦੇ ਹੋਏ ਨਜ਼ਰ ਆਉਣਗੇ ਜੀ, ਦੇਖ ਸਕਦੇ ਹੋ। ਅਤੇ ਇਹ ਜਿਹੜੇ ਬੱਦਲ ਨੇ ਕਿਤੇ ਕਿਤੇ ਕੋਈ ਜ਼ਿਆਦਾ ਨਹੀਂ ਹੋਣਗੇ, ਹਲਕੇ ਹਲਕੇ ਬੱਦਲ ਹੋਣਗੇ, ਧੁੰਦਨੁਮੇ ਜਿਹੇ ਮਾਹੌਲ ਦੇ ਹੋਣਗੇ। ਠੀਕ ਆ ਜੀ, ਅਤੇ ਇਸੇ ਤਰ੍ਹਾਂ ਸਤਾਈ ਤਰੀਕ ਨੂੰ ਮੌਸਮ ਸਾਫ਼, ਪਰ ਧੁੰਦਨੁਮਾ ਮਾਹੌਲ ਜ਼ਰੂਰ ਦੇਖਣ ਨੂੰ ਮਿਲੂਗਾ। ਅਤੇ ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਲੈ ਚੱਲਦਾ ਦੂਸਰੇ ਸੈਟਲਾਈਟਾਂ ਦੀਆਂ ਤਸਵੀਰਾਂ ਦੇ ਉੱਤੇ, ਅਤੇ ਤੁਸੀਂ ਬਣੇ ਰਹੋ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਦੋਸਤੋ, ਕਿਉਂਕਿ ਇਸੇ ਚੀਜ਼ ਦੇ ਨਾਲ ਹੀ ਤੁਹਾਡੇ ਜਿਹੜੇ ਸ਼ੇਅਰ ਦੇ ਨਾਲ, ਲਾਈਕ ਕਰਨ ਦੇ ਨਾਲ ਹੀ ਸਾਨੂੰ ਜਿਹੜੀ ਸਪੋਰਟ ਆ ਉਹ ਮਿਲਦੀ ਹੈ। ਅਦਰਵਾਈਜ਼ ਅਸੀਂ ਕੁਝ ਨਹੀਂ ਕੰਮ ਕਰਨ ਦਾ ਕੋਈ ਐਡਾ ਵੱਡਾ ਸਾਧਨ ਨਹੀਂ ਹੈਗਾ ਕਿ ਅਰਨਿੰਗ ਬਹੁਤ ਜ਼ਿਆਦਾ ਹੁੰਦੀ ਆ। ਇਸ ਕਰਕੇ ਜ਼ਰੂਰ ਸਪੋਰਟ ਕਰ ਦਿਆ ਕਰੋ। ਜਿਵੇਂ ਬਹੁਤ ਸਾਰੇ ਸੱਜਣ ਮਿੱਤਰ ਸਾਨੂੰ ਲਾਈਕ, ਕਮੈਂਟ ਕਰ ਦਿੰਦੇ ਨੇ ਅਤੇ ਕੁਝ ਕੁ ਸੱਜਣ ਮਿੱਤਰ ਸੁਣ ਕੇ ਅੱਗੇ ਲੰਘ ਜਾਂਦੇ ਨੇ, ਅਤੇ ਕਿਉਂਕਿ ਦੇਖੋ ਹੌਲੀ ਹੌਲੀ ਕੁਆਲਿਟੀ ਦਾ ਵੀ ਸੁਧਾਰ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇੰਨੀ ਕੁ ਕੁਆਲਿਟੀ ਆ ਕਿ ਆਪਾਂ ਮੱਧਮ ਜਿਹੀ ਜਿਹੜੀ ਤਸਵੀਰ ਆ ਉਹ ਦਿਖਾਈ ਦਿੰਦੀ ਹੁੰਦੀ ਹੈ। ਜਿਵੇਂ ਹੁਣ ਆਪਾਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਪ੍ਰੈਸ ਨੋਟ ਆ ਉਹਦੇ ਵਿੱਚ ਲੈ ਚੱਲਦੇ ਹਾਂ।
ਉਹਦੇ ਵਿੱਚ ਜੇਕਰ ਆਪਾਂ ਇਹ ਚੀਜ਼ਾਂ ਦੇਖੀਏ, ਇਸ ਨੂੰ ਇਸ ਤਰ੍ਹਾਂ ਘੁਮਾ ਕੇ ਦੇਖੀਏ ਜੀ, ਦੇਖ ਸਕਦੇ ਹਾਂ। ਇਹ ਦੇਖੋ ਤੁਸੀਂ, ਇਸ ਚੀਜ਼ ਨੂੰ ਦੇਖਣ ਦੀ ਕੋਸ਼ਿਸ਼ ਕਿ ਇਹਦੇ ਵਿੱਚ ਜਿਹੜਾ ਪੰਜਾਬ ਦਾ ਜੋ ਤਸਵੀਰ ਆ ਜੀ ਉਹ ਕਲੀਅਰ ਨਹੀਂ ਆ ਰਹੀ। ਇੱਕ ਦੋਸਤੋ, ਇਸ ਚੀਜ਼ ਨੂੰ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਆਪਾਂ ਨੂੰ ਪੂਰਾ ਇਹ ਸਿਸਟਮ ਬਣਿਆ ਹੋਇਆ ਇਹ ਦਿਖਾਈ ਦੇਵੇ ਅਤੇ ਫਿਰ ਹੀ ਤੁਹਾਨੂੰ ਜਿਹੜੀ ਇਹ ਅਪਡੇਟ ਦਈਏ, ਕਿਉਂਕਿ ਵੈਸੇ ਤਾਂ ਅਸੀਂ ਦੇਖ ਹੀ ਲਿਆ ਕਿ ਪੰਜਾਬ ਦਾ ਮੌਸਮ ਡਰਾਈ ਦਿਖਾਇਆ ਗਿਆ ਜੀ। ਅਤੇ ਖੁੱਲ੍ਹ ਗਈ ਹੈ ਸਾਈਟ, ਅਸੀਂ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸੀ ਅਤੇ ਦੇਖ ਸਕਦੇ ਹੋ। ਅਤੇ ਥੋੜ੍ਹਾ ਜਿਹਾ ਹਜੇ ਬਣੇ ਰਹੋ ਇਸੇ ਤਰ੍ਹਾਂ ਜੀ, ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਹਜੇ ਕੋਈ ਇਹਦੇ ਕਲੀਅਰਟੀ ਨਹੀਂ ਦਿਖਾਈ ਦੇ ਰਹੀ। ਦੇਖ ਸਕਦੇ ਹੋ ਹੁਣ ਕਲੀਅਰ ਆ ਰਿਹਾ ਜੀ, ਅਤੇ ਕਮੈਂਟ ਕਰਿਓ ਜ਼ਰੂਰ ਕਿ ਕਲੀਅਰ ਦਿਖਾਈ ਦੇ ਰਿਹਾ ਜੀ। ਇਹ ਦੇਖ ਸਕਦੇ ਹੋ, ਸਿਰਫ ਰਾਜਸਥਾਨ ਦੇ ਵਿੱਚ ਗ੍ਰੀਨ ਕਲਰ ਦੀ ਧਾਰੀ ਦਿਖਾਈ ਗਈ ਸਤਾਈ ਤੇ ਅਠਾਈ ਤਰੀਕ ਨੂੰ। ਬਾਕੀ ਪੂਰੇ ਉੱਤਰ ਭਾਰਤ ਦੇ ਜਿਹੜੇ ਉੱਪਰਲੇ ਹਿੱਸੇ ਨੇ ਇਹਨਾਂ ਦਾ ਮੌਸਮ ਸਾਫ਼ ਤੇ ਖੁਸ਼ਕ ਦਿਖਾਇਆ ਗਿਆ, ਜਾਂ ਜਿਹੜੇ ਹੇਠਲੇ ਹਿੱਸੇ ਨੇ, ਜਿਵੇਂ ਆਪਾਂ ਤੁਹਾਨੂੰ ਸ੍ਰੀਲੰਕਾ ਵਾਲੇ ਦਿਖਾਇਆ ਸੀ, ਸਭ ਤੋਂ ਹੇਠਲਾ ਜਿਹੜਾ ਲਕਸ਼ਦੀਪ ਵਾਲਾ ਇਲਾਕਾ, ਉਹਨਾਂ ਦੇ ਵਿੱਚ ਜ਼ਰੂਰ ਮੀਂਹ ਜਾਂ ਬਰਫ਼ਬਾਰੀ ਦੀ ਤਸਵੀਰ ਦੇਖਣ ਨੂੰ ਮਿਲ ਰਹੀ ਹੈ। ਪੰਜਾਬ, ਚੰਡੀਗੜ੍ਹ, ਦਿੱਲੀ, ਹਰਿਆਣਾ ਅਤੇ ਯੂਪੀ, ਐਮਪੀ ਅਤੇ ਉਸੇ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਰਾਜਸਥਾਨ ਦਾ ਕੁਝ ਜਿਹੜਾ ਇੱਕ ਹਿੱਸਾ, ਉਸ ਦੇ ਵਿੱਚ ਸਾਰਾ ਬਿਲਕੁਲ ਸਾਫ਼ ਅਤੇ ਖੁਸ਼ਕ ਦਿਖਾਈ ਗਿਆ ਦਿਖਾਈ ਦੇ ਰਿਹਾ। ਸਿਰਫ ਰਾਜਸਥਾਨ ਦੇ ਵਿੱਚ ਇੱਕ ਸਾਈਡ ਦੇ ਉੱਤੇ ਜਿਹੜਾ ਇਸ ਨੂੰ ਕੋਸ਼ਿਸ਼ ਕਰ ਰਹੇ ਹਾਂ ਜੀ। ਜ਼ਰੂਰ ਬਣੇ ਰਹੋ ਦੋਸਤੋ, ਜਿਹੜੀ ਇਹ ਤਸਵੀਰ ਆ ਤੁਹਾਡੇ ਤੱਕ ਸਹੀ ਤੇ ਸਟੀਕ ਜਾਣਕਾਰੀ ਜਿਹੜੀ ਉਹ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ। ਅਤੇ ਦੇਖ ਸਕਦੇ ਹੋ ਤੁਸੀਂ ਜਿਹੜਾ ਇਸ ਚੀਜ਼ ਦੇ ਵਿੱਚ ਪੰਜਾਬ ਦੀ ਤੁਹਾਨੂੰ ਤਸਵੀਰ, ਜਿਹੜੇ ਰਾਜਸਥਾਨ ਦੀ ਤਸਵੀਰ ਆ ਜਿੱਥੇ ਗ੍ਰੀਨ ਕਲਰ ਦੀ ਧਾਰੀ ਦਿਖਾਈ ਦੇ ਰਹੀ ਹੈ, ਉਹ ਦਿਖਾਉਣ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਦੇ ਜਿਹੜੀ ਇਹ ਸਿਰਫ ਬੱਦਲਵਾਈ ਹੀ ਲੰਘੂਗੀ, ਕੋਈ ਇਹ ਨਹੀਂ ਹੈਗਾ ਕਿ ਮੀਂਹ ਵਾਲੇ ਹਾਲਾਤ ਬਣਨਗੇ। ਇਸ ਤਰ੍ਹਾਂ ਦਾ ਹਜੇ ਤੱਕ ਫਿਲਹਾਲ ਕੁਝ ਨਹੀਂ ਦਿਖਾਈ ਦਿੱਤਾ ਜੀ। ਸਿਰਫ ਬੱਦਲਾਂ ਦੀ ਆਵਾਜਾਈ ਦੇ ਨਾਲ ਨਾਲ ਜਿਹੜੇ ਇਹ ਸਿਸਟਮ ਨੇ ਉਹ ਬਣੇ ਹੋਏ ਦਿਖਾਈ ਦੇ ਰਹੇ ਨੇ। ਅਤੇ ਇਸ ਤਰ੍ਹਾਂ ਨਹੀਂ ਬਣ ਨਹੀਂ ਰਹੀ ਜੀ ਗੱਲ, ਕੋਈ ਗੱਲ ਨਹੀਂ ਦੋਸਤੋ, ਬਣੇ ਰਹੋ ਇਸੇ ਤਰ੍ਹਾਂ। ਤੁਹਾਡੇ ਤੱਕ ਜਿਹੜੀ ਸਹੀ ਤੇ ਸਟੀਕ ਜਾਣਕਾਰੀ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ। ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਉੱਤੇ ਜਿਹੜੀ ਸੈਟਲਾਈਟ ਦੀ ਤਸਵੀਰ ਲਈ ਹੋਈ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਇੱਕ ਤਾਂ, ਅਤੇ ਦੂਜਾ ਤੁਹਾਨੂੰ ਮੈਂ ਜਿਹੜਾ ਜੋ ਪ੍ਰੈਸ ਨੋਟ ਆ ਭਾਰਤੀ ਮੌਸਮ ਵਿਗਿਆਨ ਦਾ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਅਤੇ ਇਸ ਸਮੇਂ ਤਸਵੀਰ ਦੇ ਵਿੱਚ ਬਿਲਕੁਲ ਦੇਖ ਸਕਦੇ ਹੋ ਜੀ, ਜਿਹੜੇ ਸੱਜਣ ਮਿੱਤਰ ਜੁੜੇ ਹੋਏ ਨੇ ਨਵੇਂ, ਜ਼ਰੂਰ ਦੇਖਿਓ ਕਿ ਇਸ ਸਮੇਂ ਦੀ ਜਿਹੜੀ ਤਸਵੀਰ ਹੈ, ਥੋੜ੍ਹਾ ਜਿਹਾ ਬਲਰ ਹੋ ਗਿਆ ਜੀ।
ਕੈਮਰੇ ਦੀ ਥੋੜ੍ਹੀ ਜਿਹੀ ਜਿਹੜੀ ਜ਼ੂਮ ਆ ਉਹ ਵਧਾਉਣੀ ਪੈਣੀ ਹੈ ਜੀ, ਇਸ ਕਰਕੇ ਕਲੀਅਰ ਨਹੀਂ ਦਿਖਾਈ ਦੇ ਰਿਹਾ ਤੁਹਾਨੂੰ। ਚਲੋ ਆਪਾਂ ਪੰਜਾਬ ਤੱਕ ਸੀਮਤ ਰੱਖੀਏ ਜਿਹੜਾ ਸਿਸਟਮ ਇਹ ਆ। ਪੰਜਾਬ ਆ ਗਿਆ ਜੀ, ਹਰਿਆਣਾ, ਦਿੱਲੀ, ਯੂਪੀ, ਐਮਪੀ, ਦੇਖੋ ਸਾਰੇ ਡਰਾਈ ਇਲਾਕੇ ਲਿਖਿਆ ਹੋਇਆ ਜੀ। ਤੇ ਆ ਸਿਰਫ ਦੋ ਦਿਨ ਸਤਾਈ ਤੇ ਅਠਾਈ ਤਰੀਕ ਨੂੰ ਜ਼ਰੂਰ ਜਿਹੜਾ ਰਾਜਸਥਾਨ ਦੇ ਹਿੱਸੇ ਦੇ ਵਿੱਚ ਇੱਕ ਹਿੱਸੇ ਦੇ ਵਿੱਚ ਅੱਜ ਕੱਲ੍ਹ ਨੂੰ ਤੇ ਇੱਕ ਦੇ ਵਿੱਚ ਅੱਜ ਦੀ ਲੰਘਦੀ ਹੋਈ ਨਜ਼ਰ ਪੈਸੇ ਇੱਥੇ ਡਰਾਈ ਲਿਖਿਆ, ਤੇ ਆ ਕੱਲ੍ਹ ਨੂੰ ਹਲਕੀ ਕਣਮਣ ਕਣੀ ਹੋ ਸਕਦੀ ਆ, ਯਾਨੀ ਕਿ ਰਾਜਸਥਾਨ ਦਾ ਜਿਹੜਾ ਇਲਾਕਾ। ਤੇ ਚਲੋ ਦੋਸਤੋ, ਜੋ ਤਸਵੀਰਾਂ ਸੀ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਆਪਾਂ ਭਾਰਤੀ ਮੌਸਮ ਵਿਗਿਆਨ ਦੇ ਅਫੀਸ਼ੀਅਲ ਸਾਈਟ ਹੀ ਦਿਖਾ ਦਿੰਦੇ ਹਾਂ। ਪ੍ਰੈਸ ਨੋਟ ਦੇ ਵਿੱਚ ਜਿਹੜੀ ਤਸਵੀਰ ਆ ਉਹ ਦਿਖਾਈ ਨਹੀਂ ਦਿੱਤੀ ਗਈ। ਤੇ ਇਹ ਪੰਜਾਬ ਦਾ ਇਲਾਕਾ ਦੇਖੋ ਸਾਫ਼ ਆ ਜੀ, ਤੇ ਆ ਰਾਜਸਥਾਨ ਦੇ ਵਿੱਚ ਹਲਕਾ ਜਿਹਾ ਇੱਥੇ ਪਹੁੰਚਿਆ ਅੱਜ, ਥੋੜ੍ਹੀ ਜਿਹੀ ਦਿਖਾਈ ਦਿੱਤਾ ਬੱਦਲ, ਪਰ ਕੱਲ੍ਹ ਨੂੰ ਇਹ ਬੱਦਲ ਇਹ ਲੰਘਦਾ ਹੋਇਆ ਨਜ਼ਰ ਆਊ। ਇਹਦੇ ਨਾਲ ਕਿਣਮਣ ਕਣੀ ਜਾਂ ਛਿੱਟਾ ਛਰਾਟਾ ਥੋੜ੍ਹਾ ਬਹੁਤ ਪੈਣ ਦੀ ਉਮੀਦ ਬਣੀ ਹੋਈ ਹੈ। ਇਹ ਯੂਪੀ ਐਮਪੀ ਵਾਲੀ ਸਾਈਡ ਨੂੰ ਇਸ ਤਰ੍ਹਾਂ ਮੂਵ ਕਰ ਰਿਹਾ ਜੀ, ਅੱਗੇ ਵੱਲ ਨੂੰ ਜਾ ਰਿਹਾ। ਜਿਹੜਾ ਕਿ ਤੁਹਾਨੂੰ ਮੈਂ ਆ ਹੇਠਲੇ ਹਿੱਸੇ ਦੀ ਗੱਲ ਕਰ ਰਿਹਾ ਸੀ ਸ੍ਰੀਲੰਕਾ ਵਾਲੀ, ਇੱਥੇ ਵੀ ਕਿਤੇ ਆਂਧਰਾ ਪ੍ਰਦੇਸ਼ ਦੇ ਵਿੱਚ ਕਿਤੇ ਕਿਤੇ ਇਸ ਤਰ੍ਹਾਂ ਮੀਂਹ ਦੀਆਂ ਕਾਰਵਾਈਆਂ ਇਸ ਸਿਸਟਮ ਨਾਲ ਹੁੰਦੀਆਂ ਰਹਿਣਗੀਆਂ। ਪਰ ਰਾਜਸਥਾਨ ਦੇ ਵਿੱਚ ਸਿਰਫ ਇਸ ਦੇ ਇੱਕ ਹਿੱਸੇ ਦੇ ਵਿੱਚ, ਰਾਜਸਥਾਨ ਦੇ ਹੇਠਲੇ ਹਿੱਸੇ ਦੇ ਵਿੱਚ ਹੀ ਇਹ ਬੱਦਲਵਾਈ ਜਿਹੜੀ ਇਸ ਸਿਸਟਮ ਦੇ ਨਾਲ ਲੰਘੂਗੀ। ਦੇਖ ਸਕਦੇ ਹੋ ਜੀ, ਇਹ ਲੰਘਦੀ ਹੋਈ ਨਜ਼ਰ ਆਊਗੀ, ਇੱਥੋਂ ਲੈ ਕੇ ਇਸ ਤਰ੍ਹਾਂ ਲੰਘਦੀ ਹੋਈ ਨਜ਼ਰ ਆਊਗੀ। ਅੱਜ ਹਲਕੀ ਜਿਹੀ ਬੱਦਲੀ ਸਿਸਟਮ ਦਿਖਾਈ ਦਿੱਤਾ ਜੀ, ਤੇ ਧੁੰਦਨੁਮਾ ਮਾਹੌਲ ਪੰਜਾਬ, ਚੰਡੀਗੜ੍ਹ ਤੇ ਹਰਿਆਣਾ ਦੇ ਵਿੱਚ ਦੇਖਣ ਨੂੰ ਮਿਲੂਗਾ। ਤੇ ਉਸੇ ਤਰ੍ਹਾਂ ਜੰਮੂ ਐਂਡ ਕਸ਼ਮੀਰ ਤੇ ਹਿਮਾਚਲ ਦੇ ਵਿੱਚ ਵੀ ਉੱਪਰਲੇ ਹਿੱਸਿਆਂ ਦੇ ਵਿੱਚ ਜ਼ਰੂਰ ਬੱਦਲਵਾਈ ਤੇ ਬਰਫ਼ਬਾਰੀ ਬਣੀ ਹੋਈ ਹੈ। ਉੱਤਰਾਖੰਡ ਦੇ ਵਿੱਚ ਵੀ ਬਰਫ਼ਬਾਰੀ ਦੀਆਂ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ ਜੀ। ਬਾਕੀ ਆਪਾਂ ਜੋ ਇਹ ਤਸਵੀਰਾਂ ਨੇ ਜੀ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਇਹ ਹੇਠਲੇ ਹਿੱਸਿਆਂ ਦੇ ਵਿੱਚੋਂ ਜਿਹੜੀ ਬੱਦਲਵਾਈ ਲੰਘਦੀ ਹੋਈ ਨਜ਼ਰ ਆ ਰਹੀ ਆ। ਦਿਖਾ ਰਿਹਾ ਮੈਂ ਭਾਰਤੀ ਮੌਸਮ ਵਿਗਿਆਨ ਦੀ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੀ ਕਿ ਜਿਹੜੀ ਬੱਦਲਵਾਈ ਆ ਉਹ ਕਿੱਥੇ ਕੁ ਚੱਲਦੀ ਹੋਈ ਨਜ਼ਰ ਆ ਰਹੀ ਹੈ। ਬਾਕੀ ਅੱਜ ਦਾ ਜਿਹੜਾ ਮੌਸਮ ਆ ਉਹ ਆਮ ਤੌਰ ਤੇ ਥੋੜ੍ਹਾ ਜਿਹਾ ਖੁਸ਼ਕ ਤੇ ਸਾਫ਼ ਹੀ ਰਹੂਗਾ, ਬੱਦਲਵਾਈ ਆਉਂਦੀ ਜਾਂਦੀ ਰਹੂਗੀ ਰਾਤ ਨੂੰ। ਤੇ ਤਾਪਮਾਨ ਜ਼ਰੂਰ ਗਿਰਾਵਟ ਦੇ ਵਿੱਚ ਆ ਗਏ ਨੇ। ਤਾਪਮਾਨ ਨੇ ਜਿਹੜੇ ਉਹ ਹੇਠਾਂ ਚਲੇ ਗਏ ਨੇ, ਚਾਰ ਡਿਗਰੀ ਦੇ ਕਰੀਬ ਜਿਹੜੇ ਤਾਪਮਾਨ ਚਲੇ ਗਏ ਨੇ, ਚਾਰ, ਪੰਜ, ਛੇ, ਅਤੇ ਵੱਧ ਤੋਂ ਵੱਧ ਤਾਪਮਾਨ ਜਿਹੜਾ ਰਾਤ ਦਾ ਨੌ ਡਿਗਰੀ ਤੱਕ ਦਰਜ ਕੀਤਾ ਗਿਆ ਜਿਹੜੀ ਲੰਘੀ ਰਾਤ ਸੀ। ਅਤੇ ਅੱਜ ਦਿਨ ਵੇਲੇ ਤਾਪਮਾਨ ਸੀ ਜਿਹੜੇ ਉਹ ਬਾਈ ਡਿਗਰੀ ਤੋਂ ਲੈ ਕੇ ਪੱਚੀ ਡਿਗਰੀ ਤੱਕ ਵੱਧ ਤੋਂ ਵੱਧ ਜਿਹੜੇ ਦਿਨ ਦੇ ਤਾਪਮਾਨ ਗਏ ਨੇ, ਕਿਉਂਕਿ ਉੱਤਰ ਪੱਛਮੀ ਹਵਾਵਾਂ ਦੀ ਜਿਹੜੀ ਤੇਜ਼ੀ ਫੜ ਲਈ ਹੈ। ਜਿਵੇਂ ਕਿ ਕੱਲ੍ਹ ਮੈਂ ਦਿਨ ਵੇਲੇ ਲਾਈਵ ਤਸਵੀਰ ਦਿਖਾਈ ਸੀ ਇੱਕ, ਉਹਦੇ ਵਿੱਚ ਹਵਾਵਾਂ ਦੀ ਗਤੀ ਜਿਹੜੀ ਫੁੱਲ ਤੇਜ਼ ਦਿਖਾਈ ਗਈ ਸੀ ਅਤੇ ਉਹਦੇ ਨਾਲ ਜਿਹੜੀ ਠੰਡ ਦੇ ਵਿੱਚ ਵਾਧਾ ਹੋਊ ਅਤੇ ਰਾਤ ਦੇ ਤਾਪਮਾਨ ਡਾਊਨ ਜਾਣਗੇ। ਅਤੇ ਜਿਹੜੇ ਬੱਦਲ ਤੁਹਾਨੂੰ ਦੱਸਿਆ ਕਿ ਆਉਂਦੇ ਜਾਂਦੇ ਨੇ, ਉਹ ਰਾਜਸਥਾਨ ਦੇ ਹੇਠਲੇ ਹਿੱਸੇ ਦੇ ਵਿੱਚ ਨੇ ਅਤੇ ਬਾਕੀ ਇਲਾਕੇ ਸਾਰੇ ਸਾਫ਼ ਨੇ, ਦਿੱਲੀ ਦੇ, ਯੂਪੀ ਦੇ, ਐਮਪੀ ਦੇ ਅਤੇ ਉੱਪਰ ਹਿਮਾਚਲ ਦੇ ਜਾਂ ਜੰਮੂ ਦੇ, ਉਹਨਾਂ ਦੇ ਧੁੰਦਨੁਮਾ ਮਾਹੌਲ ਜ਼ਰੂਰ ਬਣਿਆ ਹੋਇਆ ਨਜ਼ਰ ਆ ਰਿਹਾ ਜਾਂ ਬਰਫ਼ਬਾਰੀ ਜ਼ਰੂਰ ਨਜ਼ਰ ਆ ਰਹੀ ਹੈ, ਪਰ ਮੀਂਹ ਪੱਖੋਂ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਨੇ। ਪੰਜ ਪੱਚੀ ਕੁ ਪਰਸੈਂਟ ਜਾਂ ਵੀਹ ਕੁ ਪਰਸੈਂਟ ਚਾਂਸ ਜ਼ਰੂਰ ਰਾਜਸਥਾਨ ਦੇ ਇੱਕ ਦੋਨੋਂ ਹਿੱਸਿਆਂ ਦੇ ਵਿੱਚ ਕੱਲ੍ਹ ਨੂੰ ਕਿਤੇ ਕਿਤੇ ਬਣੇ ਹੋਏ ਨੇ ਕਿਣਮਣ ਕਣੀ ਹੋਣ ਦੇ। ਉਹ ਤਸਵੀਰ ਤੁਹਾਨੂੰ ਦਿਖਾ ਦੇਣਾ, ਇੱਕ ਬੱਦਲਵਾਈ ਲੰਘਦੀ ਹੋਈ ਨਜ਼ਰ ਆ ਰਹੀ ਹੈ ਉਹਦੇ ਵਿੱਚ। ਠੀਕ ਹੈ ਜੀ, ਇਹ ਕੋਸ਼ਿਸ਼ ਕਰ ਰਹੇ ਹਾਂ ਜੀ ਆਪਾਂ, ਪਰ ਤਸਵੀਰ ਆ ਜਿਹੜੀ ਉਹ ਨਹੀਂ ਦਿਖਾਈ ਦੇ ਰਹੀ, ਇਸ ਕਰਕੇ ਕੈਮਰੇ ਦੀ ਜਿਹੜੀ ਦਿੱਕਤ ਆਉਣ ਦੇ ਕਾਰਨ ਜਿਹੜੀ ਵਾਰ-ਵਾਰ ਵੀਡੀਓ ਕ੍ਰੋਮ ਜ਼ੂਮ ਨਹੀਂ ਹੋ ਰਹੀ ਸੀ, ਅਤੇ ਇਸ ਕਰਕੇ ਇਹ ਸਾਰੀ ਤਸਵੀਰ ਇਹਦੇ ਵਿੱਚ ਦਿਖਾਈ ਦੇ ਰਹੀ ਹੈ ਜੀ। ਇਸ ਕੈਮਰੇ ਦੇ ਵਿੱਚ ਦੇਖ ਸਕਦੇ ਤੁਸੀਂ, ਆ ਦੇਖੋ। ਠੀਕ ਹੈ ਜੀ, ਇਹ ਸਾਰਾ ਜਿਹੜਾ ਸਿਸਟਮ ਆ ਹਲਕਾ ਬੱਦਲਵਾਈ ਦਾ ਸਿਸਟਮ ਲੰਘ ਰਿਹਾ ਅਤੇ ਇਹਦੇ ਵਿੱਚੋਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਮੈਂ, ਪਰ ਕਲੀਅਰ ਉਸ ਕੈਮਰੇ ਦੀ ਜਿਹੜੀ ਚੇਂਜ ਡਾਇਰੈਕਸ਼ਨ ਚੇਂਜ ਨਹੀਂ ਹੋਈ, ਇਸ ਕਰਕੇ ਤੁਹਾਨੂੰ ਵੈਸੇ ਹੀ ਦੱਸ ਦਈਏ ਕਿ ਰਾਜਸਥਾਨ ਦੇ ਵਿੱਚ ਦੀ ਅੱਜ ਵੀ ਰਾਤ ਨੂੰ ਬੱਦਲ ਲੰਘਣਗੇ ਅਤੇ ਕੱਲ੍ਹ ਨੂੰ ਦਿਨ ਵੇਲੇ ਵੀ ਅਤੇ ਪਰਸੋਂ ਨੂੰ ਵੀ ਜਿਹੜੇ ਬੱਦਲ ਲੰਘਦੇ ਹੋਏ ਨਜ਼ਰ ਆਉਣਗੇ। ਪਰ ਪੰਜਾਬ ਦੇ ਵਿੱਚ ਧੁੰਦਨੁਮੇ ਮਾਹੌਲ ਦੇ ਵਿੱਚ ਬੱਦਲ ਕਿਤੇ ਕਿਤੇ ਜ਼ਰੂਰ ਦੇਖਣ ਨੂੰ ਮਿਲ ਸਕਦੇ ਨੇ, ਕੋਈ ਜ਼ਿਆਦਾ ਵੱਡੇ ਪੱਧਰ ਦੇ ਨਹੀਂ ਹੈਗੇ, ਅਤੇ ਧੁੰਦ ਵੀ ਸਵੇਰੇ ਸ਼ਾਮ ਥੋੜ੍ਹੀ ਥੋੜ੍ਹੀ ਜ਼ਰੂਰ ਦੇਖਣ ਨੂੰ ਮਿਲੂਗੀ। ਬਾਕੀ ਠੰਡ ਤੋਂ ਜ਼ਰੂਰ ਬਚ ਕੇ ਰਹੋ ਭਰਾਵੋ, ਕਿਉਂਕਿ ਸੁੱਕੀ ਠੰਡ ਹੈ, ਮੀਂਹ ਵਾਲਾ ਸਿਸਟਮ ਹਜੇ ਨੇੜੇ ਤੇੜੇ ਨਹੀਂ ਹੈਗਾ। ਬੱਦਲਵਾਈ ਜ਼ਰੂਰ ਇੱਕ, ਦੋ, ਤਿੰਨ ਤਰੀਕ ਦੇ ਨੇੜੇ ਤੇੜੇ, ਚਾਰ, ਪੰਜ ਦੇ ਨੇੜੇ ਤੇੜੇ ਬਣ ਰਹੀ ਹੈ, ਪਰ ਉਹਦੇ ਵਿੱਚ ਵੀ ਕੋਈ ਮੀਂਹ ਵਾਲੇ ਹਾਲਾਤ ਕਿਤੇ ਕਿਤੇ ਨਹੀਂ ਬਣ ਰਹੇ। ਜਿਉਂ ਹੀ ਉਹ ਸਿਸਟਮ ਨੇੜੇ ਲੱਗੂ, ਹੋਰ ਕੀ ਮੀਂਹ ਦੇ ਹਾਲਾਤ ਬਣਨਗੇ ਜਾਂ ਨਾ ਬਣਨਗੇ, ਉਹ ਆਪਾਂ ਹਰ ਰੋਜ਼ ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ। ਅਤੇ ਉਸ ਤੋਂ ਬਾਅਦ ਨੌ ਦਸ ਤਰੀਕ ਦੇ, ਅੱਠ, ਨੌ, ਦਸ ਤਰੀਕ ਦੇ ਨੇੜੇ ਤੇੜੇ ਵੀ ਇੱਕ ਬਦਲੀ ਸਿਸਟਮ ਬਣ ਰਿਹਾ, ਤਾਂ ਉਹਦੇ ਵੀ ਬਾਰੇ ਜਿਹੜੀ ਹਰ ਰੋਜ਼ ਅਪਡੇਟ ਆਊਗੀ, ਜਿਵੇਂ ਵੀ ਆਇਆ ਕਰੂਗੀ ਉਹ ਜਾਣਕਾਰੀ ਸਾਂਝੀ ਜ਼ਰੂਰ ਕਰਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।